Guru Nanak Jahaz ਫਿਲਮ 'ਚ ਕੰਮ ਕਰਨ ਵਾਲੇ ਸਿੱਖ ਨੌਜਵਾਨ ਸੋਧ ਸਿੰਘ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਭੁਲੱਥ ਦੇ ਲਾਗੇ ਅਕਾਲ ਅਕੈਡਮੀ ਦੇ ਵਿੱਚ ਐਜ਼ ਏ ਗੱਤਕਾ ਟੀਚਰ ਇਹ ਨੌਕਰੀ ਕਰਦਾ ਸੀਗਾ ਨੌਜਵਾਨ, ਪਰ ਜਦੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਤਾਂ ਉਸ ਦੇ ਬਾਅਦ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀ ਹੋਈ, ਅਕੈਡਮੀਆਂ ਦੇ ਵਿੱਚ ਛੁੱਟੀ ਹੋਈ ਤਾਂ ਇਸ ਨੌਜਵਾਨ ਨੂੰ ਵੀ ਛੁੱਟੀਆਂ ਮਿਲ ਗਈਆਂ, ਜਿਸ ਦੇ ਬਾਅਦ ਇਹ ਨੌਜਵਾਨ ਜਦੋਂ ਘਰ ਜਾਣ ਲੱਗਦਾ ਤਾਂ ਆਪਣੇ ਮਾਪਿਆਂ ਨੂੰ ਫੋਨ ਕਰਕੇ ਕਹਿੰਦੇ ਕਿ ਭਾਈ ਮੈਂ ਘਰ ਆ ਰਿਹਾ, ਛੁੱਟੀਆਂ ਹੋ ਚੁੱਕੀਆਂ, ਕਿਉਂਕਿ ਤਣਾਅ ਬਣਿਆ ਦੋਵਾਂ ਦੇਸ਼ਾਂ ਦੇ ਵਿਚਾਲੇ। ਜਿਸ ਦੇ ਬਾਅਦ ਇਹ ਨੌਜਵਾਨ ਘਰ ਦੇ ਲਈ ਤਾਂ ਤੁਰਦਾ ਆ ਪਰ ਘਰ ਨਹੀਂ ਪਹੁੰਚ ਪਾਉਂਦਾ, ਜਿਸ ਦੇ ਬਾਅਦ ਮਾਪੇ ਸ਼ਾਮ ਤੱਕ ਫੋਨ ਤਾਂ ਕਰਦੇ ਰਹਿੰਦੇ ਨੇ, ਪਰ ਜਦੋਂ ਫੋਨ ਨਹੀਂ ਲੱਗਦਾ ਤੇ ਮਾਪਿਆਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਲਾਪਤਾ ਹੋਣ ਦੀ, ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਛੇ ਦਿਨਾਂ ਬਾਅਦ ਇਸ ਅਦਾਕਾਰ ਸੋਧ ਸਿੰਘ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਦੇ ਵਿੱਚ ਕੀੜੇ ਪਏ ਹੋਏ ਸਨ, ਜਿਸ ਨੂੰ ਦੇਖ ਕੇ ਮਾਪਿਆਂ ਦਾ ਰੋਣਾ ਨਿਕਲਿਆ ਆ, ਭੁੱਬਾਂ ਮਾਰ-ਮਾਰ ਕੇ ਮਾਪੇ ਰੋਂਦੇ ਹੋਏ ਨਜ਼ਰ ਆ ਰਹੇ ਨੇ।
ਪ੍ਰੂਫ ਮਿਲ ਗਏ ਸਾਰੇ ਆਪਾਂ ਨੂੰ, ਪ੍ਰੂਫ ਮਿਲ ਗਏ ਉਹਦੇ ਸਾਰੇ ਹੀ।
ਉਸ ਦਾ ਸੋਧ ਸਿੰਘ ਦੀ ਸੱਸ ਤੇ ਉਸ ਦਾ ਭਰਾ ਜਿਹੜਾ ਭੁੱਬਾਂ ਮਾਰ-ਮਾਰ ਕੇ ਰੋ ਰਹੇ ਨੇ। ਤਾਂ ਗੱਤਕੇ ਦਾ ਟੀਚਰ ਸੀਗਾ ਇਹ ਨੌਜਵਾਨ ਤੇ ਚਰਚਿਤ ਫਿਲਮ ਗੁਰੂ ਨਾਨਕ ਜਹਾਜ਼ ਦੇ ਵਿੱਚ ਹਾਲ ਹੀ ਦੇ ਵਿੱਚ ਇਸਨੇ ਕੰਮ ਕੀਤਾ ਸੀਗਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਸੋਧ ਸਿੰਘ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਤਾਂ ਉੱਨੀ ਸੌ ਚੁਰਾਨਵੇਂ ਦਾ ਇਸ ਦਾ ਬਰਥ ਸੀਗਾ, ਕਹਿ ਸਕਦੇ ਹਾਂ ਕਿ ਤੀਹ ਤੋਂ ਇਕੱਤੀ ਸਾਲ ਦੀ ਇਸ ਨੌਜਵਾਨ ਦੀ ਉਮਰ ਸੀਗੀ ਜਿਸ ਦੇ ਨਾਲ ਇਹ ਘਟਨਾ ਵਾਪਰ ਗਈ ਹੈ। ਦੱਸ ਦੇਣਾ ਚਾਹੁੰਦੇ ਹਾਂ ਕਿ ਨੌਜਵਾਨ ਗੱਤਕੇ ਦਾ ਟੀਚਰ ਸੀਗਾ ਤੇ ਅਕਾਲ ਅਕੈਡਮੀ ਦੇ ਵਿੱਚ ਨੌਕਰੀ ਕਰਦਾ ਸੀਗਾ, ਪਰ ਇਸ ਦੇ ਨਾਲ ਜੋ ਘਟਨਾ ਵਾਪਰੀ ਉਸ ਨੂੰ ਲੈ ਕੇ ਮਾਪਿਆਂ ਨੇ ਖਦਸ਼ਾ ਜਤਾਇਆ ਕਿ ਜਦੋਂ ਇਹ ਘਰ ਵਾਪਸ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚੋਂ ਕੁਝ ਬਦਮਾਸ਼ਾਂ ਦੇ ਵੱਲੋਂ ਇਸ ਨੂੰ ਕਿਡਨੈਪ ਕਰ ਲਿਆ ਜਾਂਦਾ, ਉਸ ਦੇ ਬਾਅਦ ਜਿਹੜਾ ਇਸ ਦਾ ਬੁਰੇ ਤਰੀਕੇ ਦੇ ਨਾਲ ਕਤਲ ਕੀਤਾ ਗਿਆ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਕੇ ਇਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਰਸਤੇ ਦੇ ਵਿੱਚ ਸੁੱਟ ਦਿੱਤਾ ਗਿਆ, ਜਿਸ ਦੇ ਬਾਅਦ ਜਿਹੜਾ ਆ ਪੁਲਿਸ ਨੂੰ ਇਸ ਦੀ ਲਾਸ਼ ਮਿਲਦੀ ਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਸਕਦੇ ਹੋ। ਸਾਬਤ ਸੂਰਤ ਸਿੱਖ ਨੌਜਵਾਨ ਜਿਸ ਦੇ ਨਾਲ ਇਹ ਘਟਨਾ ਵਾਪਰ ਗਈ ਹੈ, ਜਿਸ ਦੀ ਮ੍ਰਿਤਕ ਦੇਹ ਮਿਲੀ ਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਹਰ ਇੱਕ ਐਂਗਲ ਤੋਂ ਇਸ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਜਾਨ ਕਿਸ ਤਰੀਕੇ ਦੇ ਨਾਲ ਗਈ, ਜੇਕਰ ਕਿਸੇ ਨੇ ਕਤਲ ਕੀਤਾ ਤਾਂ ਕਿਸ ਵਜ੍ਹਾ ਦੇ ਕਰਕੇ ਕਤਲ ਕੀਤਾ, ਕੌਣ ਸੀਗੇ ਉਹ ਲੋਕ, ਜਾਂ ਫਿਰ ਕੋਈ ਸੜਕੀ ਹਾਦਸਾ ਵਾਪਰਿਆ, ਤਾਂ ਤਮਾਮ ਸਾਰੀਆਂ ਗੱਲਾਂ ਇਸ ਦੇ ਨਾਲ ਜੁੜ ਰਹੀਆਂ ਨੇ। ਤਾਂ ਸਿੱਖ ਨੌਜਵਾਨ, ਸਾਬਤ ਸੂਰਤ ਸਿੱਖ ਨੌਜਵਾਨ ਸੀਗਾ ਸੋਧ ਸਿੰਘ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਗੱਤਕੇ ਦਾ ਟੀਚਰ ਵੀ ਸੀ ਤੇ ਪੰਜਾਬੀ ਫਿਲਮਾਂ ਵਿੱਚ ਕੰਮ ਵੀ ਕਰ ਚੁੱਕਿਆ ਸੀਗਾ। ਤਰਨਤਾਰਨ ਦੇ ਪਿੰਡ ਸਰਹਾਲੀ ਦਾ ਰਹਿਣ ਵਾਲਾ, ਫਿਲਹਾਲ ਭੁਲੱਥ ਦੇ ਕੋਲ ਭੁਲੱਥ ਦੇ ਕੋਲ ਰਹਿ ਰਿਹਾ ਸੀ, ਪਰ ਜਦੋਂ ਘਰ ਵਾਪਸ ਜਾਣ ਲੱਗਾ ਤਾਂ ਉਸ ਵੇਲੇ ਘਟਨਾ ਵਾਪਰੀ ਹੈ। ਤਾਂ ਛੇ ਦਿਨਾਂ ਦੇ ਬਾਅਦ ਮਾਪਿਆਂ ਨੂੰ ਮ੍ਰਿਤਕ ਦੇਹ ਮਿਲੀ ਹੈ। ਇਸ ਦੇਹ ਦੇ ਵਿੱਚ ਕੀੜੇ ਤੱਕ ਪਏ ਹੋਏ ਸਨ, ਗਲ ਸੜ ਚੁੱਕੀ ਸੀ ਲਾਸ਼। ਤਾਂ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ।
ਅੱਛਾ ਜੀ।
ਹਾਂਜੀ, ਇਹ ਅਕਾਲ ਅਕੈਡਮੀ 'ਚ ਉੱਥੇ ਡਿਊਟੀ ਕਰਦਾ, ਸ਼ੁੱਕਰਵਾਰ ਤੋਂ ਲਾਪਤਾ ਆ। ਅਸੀਂ ਐਤਵਾਰ ਜਾ ਕੇ ਇਹਨਾਂ ਨੂੰ ਰਿਪੋਰਟ ਲਿਖਾਈ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਆਪ ਕੈਮਰੇ ਚੈੱਕ ਕੀਤੇ, ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ, ਇਹਨਾਂ ਨੇ ਕੁਛ ਨਹੀਂ ਕੀਤਾ ਉਦੋਂ ਦਾ। ਤੇ ਹੁਣ ਇਹਨਾਂ ਨੇ ਸਾਨੂੰ ਫੋਨ ਕਰਤਾ ਕਿ ਤੁਹਾਡੀ ਲਾਸ਼ ਵੀ ਲੱਭ ਗਈ ਆ, ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ। ਇਹਨਾਂ ਨੂੰ ਮੋਟਰਸਾਈਕਲ ਸ਼ਨੀਵਾਰ ਦਾ ਮਿਲਿਆ ਵਾ,
ਸ਼ੁੱਕਰਵਾਰ ਦਾ।
ਸ਼ੁੱਕਰਵਾਰ ਦਾ ਮੋਟਰਸਾਈਕਲ ਇਹਨਾਂ ਨੂੰ ਮਿਲਿਆ। ਨਾ ਨੂੰ ਦੱਸਿਆ ਕਿਉਂ ਨਹੀਂ? ਅੱਜ ਲਾਸ਼ ਨੂੰ ਕੀੜੇ ਪਏ ਆ, ਅੱਜ ਉਹਨਾਂ ਨੂੰ ਲਾਸ਼ ਲਿਆ ਕੇ ਦੇਤੀ ਹੈ ਸਰਕਾਰ ਨੇ। ਸਭ ਕੁਝ ਇਹਨਾਂ ਨੇ ਕੀਤਾ ਵਾ। ਇਹਨਾਂ ਨੂੰ ਲਾਸ਼ ਵੀ ਉਦੋਂ ਦੀ ਮਿਲੀ ਆ। ਇਹਨਾਂ ਸਰਕਾਰ ਕੋ ਝੂਠ ਬੋਲਿਆ ਵਾ ਵੀ ਲਾਸ਼ ਨਹੀਂ ਮਿਲਦੀ, ਮੁੰਡਾ ਨਹੀਂ ਮਿਲਦਾ। ਹਾਏ।
ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਗੱਤਕਾ ਟੀਚਰ ਆ ਤੇ ਭੁਲੱਥ ਰਹਿੰਦੇ ਸੀਗੇ ਤੇ ਭੁਲੱਥ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੋਈਆਂ ਵਾ, ਲੜਾਈ ਦਾ ਕਰਕੇ ਜਿਹੜਾ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ, ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ।
ਹੂੰ ਹੂੰ।
ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ।
ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਂਟ?
ਇਹ ਮਿਸਿੰਗ ਕੰਪਲੇਨ ਉੱਥੇ ਭੁਲੱਥ ਲਿਖਾਈ, ਭੁਲੱਥ ਥਾਣਾ ਥਾਣਾ ਹੈਗਾ, ਉੱਥੇ ਲਿਖਾਈ ਸੀਗੀ।
ਅੱਛਾ ਜੀ।
ਤੇ ਉੱਥੇ ਅਸੀਂ ਆਪਣੇ ਬਿਹਾਫ ਤੇ ਸਾਰੀ ਜਿਹੜੇ ਕੈਮਰੇ ਕੁਮਰੇ ਲੱਭੇ ਨੇ, ਆਪਣੇ ਬਿਹਾਫ ਤੇ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ। ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ, ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ, ਜਿਹਦਾ ਨੰਬਰ ਆ ਪੀ ਬੀ ਛਿਆਲੀ ਏ ਸੀ ਉਨਾਨਵੇਂ ਜ਼ੀਰੋ ਪੰਜ। ਇਹਨੇ ਸ਼ੁੱਕਰਵਾਰ ਦਾ ਬਰਾਮਦ ਕੀਤਾ। ਇਹ ਮੋਟਰਸਾਈਕਲ ਮੇਰੇ ਨਾਂ ਤੇ ਰਜਿਸਟਰਡ ਆ। ਜਦੋਂ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਹੈ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ, ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇਦਾਂ ਸਾਡੇ ਕੋਲ ਬਰਾਮਦ ਹੋਇਆ। ਅੱਜ ਇਹਨਾਂ ਨੂੰ ਲਾਸ਼ ਮਿਲੀ ਆ, ਛੇਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੰਡੀ ਮੋੜ, ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ, ਇਹ ਇਹਦਾ ਤੁਸੀਂ ਆਣ ਕੇ ਪਤਾ ਕਰੋ ਵੀ ਤੁਹਾਡੀ ਆ। ਕੀੜੇ ਪਏ ਮੇਰੇ ਭਰਾ ਦੇ। ਲਾਸ਼ ਵੇਖੀ ਅੱਜ ਅਸੀਂ, ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ। ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ? ਛੇ ਦਿਨ ਹੋ ਗਏ, ਅਸੀਂ ਸਾਰੇ ਕੈਮਰੇ ਆਪ ਘੋਖਣ ਡਏ ਆ, ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ, ਪਰ ਪੁਲਿਸ ਨੇ ਸਿਰਫ ਸਾਨੂੰ ਕੱਲ੍ਹ ਇੱਕ ਮੁਲਾਜ਼ਮ ਦਿੱਤਾ, ਏਐਸਆਈ ਸੁਖਦੇਵ ਸਿੰਘ। ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ, ਕੋਈ ਪੁਲਿਸ ਸਪੋਰਟ ਨਹੀਂ ਦਿੱਤੀ। ਅਸੀਂ ਆਪਣੇ ਵਿਭਾਗ ਤੇ ਜਿਹੜੇ ਕੈਮਰੇ ਘੋਖਿਆ, ਗਿਆਰਾਂ ਵੱਜ ਕੇ ਬਵੰਜਾ ਮਿੰਟ ਤੇ ਭੁਲੱਥ ਚੋਂ ਨਿਕਲਦਾ। ਉਸ ਤੋਂ ਬਾਅਦ ਬੀਕੇ ਇੱਕ ਹੈਗਾ ਵਾ, ਕੀ ਬੋਲਦੇ ਉਹਨੂੰ, ਸਟੋਰ ਹੈਗਾ, ਉੱਥੋਂ ਨਿਕਲਦਾ। ਫਿਰ ਬਾਰਾਂ ਵੱਜ ਕੇ ਵੀਹ ਮਿੰਟ ਤੇ ਮੰਨ ਲਓ ਮਨਸੂਰ ਵਾਲਾ ਬੇਟ ਆ, ਉੱਥੋਂ ਨਿਕਲਦਾ ਬਾਰਾਂ ਵੱਜ ਕੇ ਵੀਹ ਮਿੰਟ ਤੇ। ਸਾਰੀ ਪੜਤਾਲ ਅਸੀਂ ਆਪ ਕੀਤੀ, ਸਾਨੂੰ ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ। ਜੇ ਸਾਨੂੰ ਪੁਲਿਸ ਨੇ ਉਦੋਂ ਦੀ ਸਪੋਰਟ ਕੀਤੀ ਹੁੰਦੀ, ਸਾਡਾ ਭਰਾ ਬਚ ਜਾਣਾ ਸੀ।
ਸਰ, ਜਿਹੜਾ ਪਤਾ ਲੱਗਾ ਹੈ ਕਿ ਉੱਥੇ ਫੱਤੂ ਢੀਂਗਾ ਰੋਡ ਤੇ ਕੋਈ ਗੱਡੀਆਂ 'ਚ ਇਹਨਾਂ ਨੂੰ ਕੁੱਟਮਾਰ ਕੀਤੀ ਗਈ, ਇਸ ਬਾਰੇ ਕੋਈ ਪਤਾ ਆ?
ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ, ਫੱਤੂ ਢਿੰਗੇ ਜਿਹੜੇ ਹੈਗੇ ਨੇ, ਮੈਡਮ ਹੈਗੇ ਨੇ, ਐਸਐਚਓ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ ਡੇਢ ਕੁ ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇੱਥੋਂ ਇਹ ਇਹ ਦੋ ਗੱਡੀਆਂ ਵਾ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਇੱਕ ਸ਼ਾਇਦ ਕਾਲੀ ਤੇ ਇੱਕ ਚਿੱਟੀ, ਦੋ ਗੱਡੀਆਂ ਉੱਥੇ, ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ, ਇਹਨਾਂ ਕੁੱਟਮਾਰ ਕਰਦੇ ਆ ਤੇ ਚੁੱਕ ਕੇ ਇਹਨੂੰ ਗੱਡੀ ਸੁੱਟ ਲੈਂਦੇ ਆ। ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ। ਜੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤਾਂ ਪੁਲਿਸ ਨੇ ਇਸ ਚੀਜ਼ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ? ਸਾਡਾ ਇਹ ਸਵਾਲ ਹੈ।
ਤੇ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਂਦੇ ਹੋ, ਸਾਡੇ ਸਾਡੇ ਸਿਰੋਂ ਟੈਕਸ ਜਾਂਦਾ ਗੌਰਮੈਂਟ ਨੂੰ, ਸਾਡੇ ਸਿਰੋਂ ਟੈਕਸ ਜਾਂਦਾ, ਅਸੀਂ ਟੈਕਸ ਤਾਰਦੇ ਹਾਂ ਗੌਰਮੈਂਟ ਨੂੰ।
ਨਹੀਂ ਕੋਈ
ਜੇ ਤੁਸੀਂ ਤਨਖਾਹਾਂ ਲੈਂਦੇ ਹੋ ਤਾਂ ਮਿਹਰਬਾਨੀ ਕਰਕੇ ਮਾਵਾਂ ਦੇ ਪੁੱਤ ਬਚਾ ਲਿਆ ਕਰੋ।
ਸਰ, ਕੋਈ ਲਾਗ ਡਾਟ ਸੀ ਇਹਨਾਂ ਦੀ?
ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ। ਹਾਂ, ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ, ਉਹ ਉਹਦੇ ਜਿਹੜੇ ਸਹੁਰੇ ਆ, ਉਹਨਾਂ ਦੇ ਨਾਲ ਡਿਸਪਿਊਟ ਚੱਲਦਾ ਪਿਆ ਸੀ। ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ। ਸਤਾਈ ਅਪ੍ਰੈਲ ਨੂੰ ਸਰਹਾਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ। ਜਿਹੜੇ ਉਹਨਾਂ ਦੇ ਸਰਪੰਚ ਸੀ, ਉਹਨਾਂ ਨੂੰ ਲੈ ਗਏ ਸੀ ਉੱਥੋਂ ਭੈਣ ਨੂੰ, ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ ਬਾਈ ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਤੇ ਸਾਡਾ ਜਿਹੜਾ ਸ਼ੱਕ ਆ ਉਹਨਾਂ ਤੇ ਵੀ ਜਾਂਦਾ, ਪਰ ਹੁਣ ਦੇਖਦੇ ਹਾਂ ਵੀ ਸਾਨੂੰ ਪੁਲਿਸ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਦਿੰਦੀ। ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ, ਤੁਸੀਂ ਕਹਿੰਦੇ ਕਿ ਅਸੀਂ ਆਮ ਪਬਲਿਕ ਦੀ ਸਰਕਾਰ ਆ, ਆਮ ਪਬਲਿਕ ਨੂੰ ਇਨਸਾਫ ਮਿਲੂਗਾ, ਪਰ ਸਾਨੂੰ ਨਹੀਂ ਜੇ ਮਿਲਿਆ। ਸਾਨੂੰ ਛੇਆਂ ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ। ਉਮੀਦ ਕਰਦੇ ਹਾਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ।
ਭਾਜੀ।